ਪੰਜਾਬ ਦੀ ਜੇ ਅੱਜ ਗੱਲ ਕਰੀਏ ਮੁੱਦੇ ਤੇ, ਸਿੱਖਿਆ ਦੇ ਮੁੱਦੇ ਨੂੰ ਲੈ ਕੇ ਆਪਾਂ ਇੱਥੇ ਲੋਕਾਂ ਦੇ ਵਿਚਕਾਰ ਆ, ਪੰਜਾਬ ਦੇ ਲੋਕਾਂ ਦੇ ਵਿਚਕਾਰ ਆ, ਔਰ ਉਹ ਵੀ ਮੇਰੇ ਨਾਲ ਲੋਕ ਨੇ ਜਿਹੜੇ ਖੁਦ ਸ਼ਾਇਦ ਅਧਿਆਪਕ ਵੀ ਨੇ ਔਰ ਟੀਚਰ ਇਸ ਵੇਲੇ ਮੌਜੂਦਾ ਟੀਚਰ ਵੀ ਨੇ ਔਰ ਸਿੱਖਿਆ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨਾਲ ਹੀ ਗੱਲ ਕਰਦੇ ਆ ਕਿ ਜਿਹੜੇ ਅੱਜ ਦਾਅਵੇ ਕੀਤੇ ਜਾਂਦੇ ਨੇ ਸਿੱਖਿਆ ਦੇ ਮਿਆਰ ਨੂੰ ਲੈ ਕੇ ਜਾਂ ਸਿੱਖਿਆ ਨੂੰ ਲੈ ਕੇ, ਕਿਵੇਂ ਦੀ ਸਿੱਖਿਆ ਜਿਹੜੀ ਹੈ ਉਹ ਮੁਹੱਈਆ ਕਰਾਈ ਜਾ ਰਹੀ ਹੈ, ਸਕੂਲਾਂ ਦੇ ਵਿੱਚ ਕੀ ਹਾਲਾਤ ਨੇ। ਭਾਜੀ, ਕਿੱਦਾਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਲਾਲ ਸਲਾਮ ਕਰਦਾ। ਔਰ ਜਿਹੜੀ ਗੱਲ ਤੁਸੀਂ ਸਕੂਲੀ ਸਿੱਖਿਆ ਦੀ ਕਹੀ ਹੈ, ਗਰਾਊਂਡ ਦੇ ਪੱਧਰ ਦੇ ਉੱਤੇ ਜਾ ਕੇ ਦੇਖਿਆ ਜਾਵੇ ਤੇ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਬਹੁਤ ਵੱਡੀ ਘਾਟ ਹੈ। ਤੇ ਸਰਕਾਰ ਨੂੰ ਦੋ ਲਗਭਗ ਦੋ ਸਾਲ ਹੋ ਚੁੱਕੇ ਆ ਬਣੇ ਨੂੰ, ਪਰ ਦੋ ਸਾਲ ਦੇ ਵਿੱਚ ਵੀ ਇਹ ਅਧਿਆਪਕਾਂ ਦੀ ਉਹ ਘਾਟ ਜਿਹੜੀ ਪੂਰੀ ਨਹੀਂ ਕਰ ਸਕੀ, ਜਿਹਦੇ ਕਰਕੇ ਸਿੱਖਿਆ ਨਿਗਾਰ ਵੱਲ ਜਾ ਰਹੀ ਹੈ।
ਤੁਸੀਂ ਕਿੱਦਾਂ ਦੇਖਦੇ ਹੋ ਅੱਜ ਅ, ਇਹਦੇ ਵਿੱਚ ਸੁਧਾਰ ਕਿਵੇਂ ਦਾ ਚਾਹੀਦਾ? ਕਿਉਂਕਿ ਸਰਕਾਰ ਨੇ ਦਾਅਵੇ ਕਰਦੀ ਹੈ ਕਿ ਬਹੁਤ ਕੁਝ ਆਪਾਂ ਕਰ ਲਿਆ।
ਦੇਖੋ, ਜਿੱਦਾਂ ਸਾਥੀ ਵਰਕਰ ਸਲਾਮ ਜੀ ਨੇ ਕਿਹਾ ਕਿ ਇਨਫਰਾਸਟ੍ਰਕਚਰ ਤਾਂ ਸਾਡੇ ਕੋਲ ਬਹੁਤ ਕੁਝ ਦੇਤਾ, ਪਰ ਇਨਫਰਾਸਟ੍ਰਕਚਰ ਨੂੰ ਵਰਤਣਾ ਕਿਹਨੇ ਆ? ਜੇ ਵਰਤਣ ਵਾਲੇ ਲੋਕ ਹੀ ਨਹੀਂ ਹੈ ਤੇ ਫਿਰ ਕਿਵੇਂ ਸਿੱਖਿਆ 'ਚ ਸੁਧਾਰ ਹੋ ਸਕਦਾ ਹੈ? ਮੇਨ ਗੱਲ ਅਧਿਆਪਕਾਂ ਦੀ ਵੱਡੀ ਘਾਟ ਹੈ ਜਿਹੜੀ ਉਹ ਹੈ, ਉਹਨੂੰ ਦੂਰ ਕਰ ਦਿੱਤਾ ਜਾਵੇ ਤੇ ਮੇਰੇ ਖਿਆਲ ਇਹ ਸਾਡੇ ਸਕੂਲ ਜਿਹੜਾ ਪ੍ਰਾਈਵੇਟ ਸਕੂਲਾਂ ਨਾਲ ਵੀ ਕਿਤੇ ਵਧੀਆ ਕਾਰਗੁਜ਼ਾਰੀ ਦਿਖਾ ਸਕਦੇ।
ਕਿਉਂਕਿ ਬਿਲਡਿੰਗਾਂ ਤੁਹਾਡੇ ਕੋਲ ਨੇ, ਇਨਫਰਾਸਟ੍ਰਕਚਰ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਆ, ਫਿਰ ਬੱਚੇ ਕਿਉਂ ਨਹੀਂ ਹੈ? ਬੱਚੇ ਬੱਚਿਆਂ ਦੀ ਵੀ ਕਮੀ ਹੈ।
ਜੇ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਤੇ ਪਿਛਲੇ ਚੌਦਾਂ ਸਾਲ ਤੋਂ ਮੈਂ ਆਪਣੇ ਸਕੂਲ ਦੇ ਵਿੱਚ ਇਕੱਲਾ, ਅੱਠ ਕਲਾਸਾਂ ਨੇ ਪ੍ਰਾਇਮਰੀ ਦੇ ਵਿੱਚ, ਪਹਿਲੇ ਪੰਜ ਹੁੰਦੀਆਂ ਸੀ, ਅੱਜ ਕੱਲ੍ਹ ਅੱਠ ਕਲਾਸਾਂ ਨੇ। ਹੁਣ ਤੁਸੀਂ ਦੱਸੋ ਕਿ ਅੱਠ ਕਲਾਸਾਂ ਨੂੰ ਇੱਕ ਇਕੱਲਾ ਅਧਿਆਪਕ ਕਿਵੇਂ ਪੜ੍ਹਾ ਸਕਦਾ? ਕਿਉਂ ਲੋਕੀ ਉਸ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣਗੇ? ਕਿਉਂਕਿ ਉਹਨਾਂ ਨੂੰ ਪਤਾ ਕਿ ਅਧਿਆਪਕ ਕੋਲ ਤਾਂ ਉੱਥੇ ਟਾਈਮ ਹੀ ਹੈ ਨਹੀਂ। ਸਾਰਾ ਦਿਨ ਤੇ ਅਸੀਂ ਮੋਬਾਈਲ ਦੇ ਉੱਤੇ ਉਂਗਲਾਂ ਮਾਰਨ ਲੱਗੇ ਰਹੇ, ਕਦੀ ਆਹ ਡਾਕ ਆ ਗਈ, ਕਦੀ ਉਹ ਡਾਕ ਆ ਗਈ।
ਇਹ ਇਹ ਵੀ ਇੱਕ ਮਜਬੂਰੀ ਹੈ ਸ਼ਾਇਦ, ਇਹ ਡਾਕਾਂ ਦੀ ਵੀ ਜ਼ਿੰਮੇਵਾਰੀ ਜਾਂ ਇਹ ਇਹ ਇਹੋ ਜਿਹੀਆਂ ਜ਼ਿੰਮੇਵਾਰੀਆਂ ਵੀ ਟੀਚਰਾਂ ਦੇ ਉੱਤੇ ਆ, ਗੈਰ ਵਿੱਦਿਅਕ ਕੰਮ ਜਿਹੜੇ ਦਿੱਤੇ ਜਾ ਰਹੇ ਟੀਚਰ, ਇਹ ਵੀ ਇਹ ਵੀ ਇੱਕ ਸ਼ਾਇਦ।
ਗੈਰ ਵਿੱਦਿਅਕ ਕੰਮ। ਦੇਖੋ, ਦੋ ਗੱਲਾਂ। ਇੱਕ ਤਾਂ ਇਹ ਆ ਵੀ ਸਭ ਤੋਂ ਵੱਡੀ ਗੱਲ ਆ ਸਿੱਖਿਆ ਦੇ ਅੰਦਰ ਪਰਿਵਰਤਨ ਲਿਆਉਣ ਲਈ ਵੀ ਤੁਸੀਂ ਟੀਚਰ ਪੂਰੀ ਗਿਣਤੀ ਦੇ ਵਿੱਚ ਸਕੂਲਾਂ 'ਚ ਦਿਓ। ਇੱਕ ਪਹਿਲੀ ਸ਼ਰਤ ਬੁਨਿਆਦੀ ਇਹ ਆ ਵੀ ਜੇ ਟੀਚਰ, ਮੈਂ ਜਦੋਂ ਅਸੀਂ ਪੜ੍ਹਦੇ ਸੀ, ਸਾਡੇ ਸਕੂਲ ਦੀ ਕੋਈ ਬਿਲਡਿੰਗ ਨਹੀਂ ਹੈ, ਮਸੀਤ 'ਚ ਪੜ੍ਹੇ ਆ, ਪਰ ਟੀਚਰ ਹੈਗਾ ਸੀ, ਟੀਚਰ ਪੜ੍ਹਾਉਣ ਵਾਲੇ ਹੈਗੇ ਸੀ। ਹੁਣ ਟੀਚਰ ਹੀ ਹੈ ਨਹੀਂ ਜੋ ਸਕੂਲਾਂ 'ਚ। ਤੁਸੀਂ ਬਾਰਡਰ ਤੇ ਕਿਤੇ ਜਾਓ, ਸੀਮਾ ਪਾਕਿਸਤਾਨ ਦੀ ਬਾਰਡਰ ਦੇ ਨਾਲ ਜਿਹੜੇ ਸਕੂਲ ਨੇ, ਸਕੂਲਾਂ 'ਚ ਤੇ ਅੱਧਿਓਂ ਵੱਧ ਪੋਸਟਾਂ ਖਾਲੀ ਪਈਆਂ ਨੇ। ਆ ਤੁਸੀਂ ਆ ਸਾਡੇ ਬਟਾਲੇ 'ਚ ਇੱਕ ਸਕੂਲ ਆਫ ਐਮੀਨੈਂਸ ਆ ਬਟਾਲਾ, ਆ ਜਿਹੜਾ ਧਰਮਪੁਰੇ ਕਲੋਨੀ 'ਚ ਆ, ਪੰਜ ਪੋਸਟਾਂ ਜਿਹੜਾ ਐਮੀਨੈਂਸ ਵਾਲਾ ਵਿੰਗ ਆ, ਪੰਜ ਪੋਸਟਾਂ ਉਹਦੇ ਵਿੱਚ ਖਾਲੀ ਆ। ਤੁਸੀਂ ਦੇਖੋ, ਸਿੱਖਿਆ ਦੇ ਵਿੱਚ ਤੁਸੀਂ ਗੱਲਾਂ ਜੋ ਮਰਜ਼ੀ ਕਰੀ ਜਾਓ, ਨਾਰੇ ਜੋ ਮਰਜ਼ੀ ਲਾਈ ਜਾਓ, ਟੀਚਰਾਂ ਨੂੰ ਉੱਥੇ ਸਿੰਗਾਪੁਰ ਭੇਜ ਦਿਓ, ਫਿਲਪਾਈਨ ਭੇਜ ਦਿਓ, ਟੀਚਰਾਂ ਨੂੰ ਅਮਰੀਕਾ ਭੇਜ ਦਿਓ, ਪਰ ਜਿਹੜਾ ਉੱਥੋਂ ਦਾ ਵਾਤਾਵਰਣ ਆ ਤੇ ਜਿਹੜਾ ਹਿੰਦੁਸਤਾਨ ਦਾ ਵਾਤਾਵਰਣ ਆ, ਜਿਹੜਾ ਇੱਥੋਂ ਦਾ ਸਿੱਖਿਆ ਦਾ ਕਲਚਰ ਆ ਤੇ ਜਿਹੜਾ ਉੱਥੋਂ ਦਾ ਸਿੱਖਿਆ ਦਾ ਕਲਚਰ ਆ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਆ। ਲੋੜ ਇੱਥੇ ਟੀਚਰ ਟ੍ਰੇਨਿੰਗਾਂ ਪਹਿਲੋਂ ਵੀ ਲੱਗਦੀਆਂ ਸੀ, ਟੀਚਰ ਟ੍ਰੇਨਿੰਗਾਂ, ਟੀਚਰ ਇੱਥੇ ਵੀ ਹੈਗੇ ਆ, ਐਕਸਪਰਟ ਇੱਥੇ ਵੀ ਬੈਠੇ ਨੇ, ਪਰ ਜੇ ਤੁਸੀਂ ਮਤਲਬ ਟੀਚਰਾਂ ਨੂੰ ਟ੍ਰੇਨਿੰਗ ਹੀ ਦੇਣੀ ਹੈ ਤਾਂ ਇੱਥੇ ਦਿਓ। ਲੋੜਾਂ ਦੀ ਲੋੜ ਇਹ ਆ, ਸਭ ਤੋਂ ਲੋੜ ਵੀ ਟੀਚਰਾਂ ਨੂੰ ਬਾਹਰ ਭੇਜ ਕੇ ਡਰਾਮੇਬਾਜ਼ੀ ਕਰਨ ਦੀ ਲੋੜ ਨਹੀਂ। ਤੁਸੀਂ ਉੱਥੋਂ ਕੀ ਸਿੱਖ ਕੇ ਆ ਜਾਓਗੇ? ਮਤਲਬ
ਜਿਹੜੇ ਜਿਹੜੇ ਮੌਜੂਦਾ ਟੀਚਰਸ ਨੇ, ਉਹਨਾਂ ਦੀਆਂ ਵੀ ਕਈ ਡਿਮਾਂਡਸ ਹੋਣਗੀਆਂ।
ਇੰਟ ਤੁਹਾਡੇ ਕੋਲ ਇੰਟਰਨੈਟ ਤੇ ਸਾਰਾ ਕੁਝ ਹੀ ਹੈਗਾ, ਤੁਸੀਂ ਉੱਥੇ ਬੰਦੇ ਭੇਜਣ ਦੀ ਕੀ ਲੋੜ ਆ?
ਤੇ ਜਿਹੜੇ ਮੌਜੂਦਾ ਟੀਚਰਸ ਨੇ, ਉਹਨਾਂ ਦੀਆਂ ਵੀ ਡਿਮਾਂਡਸ ਰਹਿੰਦੀਆਂ ਹੋਣਗੀਆਂ।
ਉਹਨਾਂ ਦੀਆਂ ਡਿਮਾਂਡਸ, ਸਭ ਤੋਂ ਪਹਿਲੀ ਡਿਮਾਂਡ ਆ ਵੀ teacher should be satisfied a lot. ਜੇ ਟੀਚਰਾਂ ਨੂੰ ਤੁਸੀਂ ਉਹਨਾਂ ਦੇ ਪੂਰੇ ਗ੍ਰੇਡ ਨਹੀਂ ਦਿਓਗੇ, ਟੀਚਰ ਠੇਕੇ ਤੇ ਭਰਤੀ ਕਰੋਗੇ, ਟੀਚਰ ਟੈਂਪਰੇਰੀ ਭਰਤੀ ਕਰੋਗੇ, ਉਹ ਟੀਚਰ ਦੀ ਜੇ ਜੌਬ ਹੀ ਨਹੀਂ ਸਿਕਿਉਰ ਤੇ ਉਹਦਾ ਪੜ੍ਹਾਉਣ 'ਚ ਕਿੰਨਾ ਕੁ ਮਨ ਲੱਗੂਗਾ? ਸੋ ਇਸ ਕਰਕੇ ਸਭ ਤੋਂ ਬੁਨਿਆਦੀ ਗੱਲ ਟੀਚਰਾਂ ਟੀਚਰਾਂ ਦੀ ਇਸ ਵੇਲੇ ਆ ਵੀ ਟੀਚਰਾਂ ਦੀ ਗਿਣਤੀ ਪੂਰੀ ਕਰੋ, ਟੀਚਰਾਂ ਨੂੰ ਉਹਨਾਂ ਦੇ ਬਣਦੇ ਗ੍ਰੇਡ ਦਿਓ, ਟੀਚਰਾਂ ਨੂੰ ਪੱਕੇ ਤੌਰ ਤੇ ਭਰਤੀ ਕੀਤਾ ਜਾਵੇ, ਜਿਹੜਾ ਸਾਡੇ ਦੌਰ ਵਿੱਚ ਰਿਹਾ।
ਜਿੱਦਾਂ ਡਾਕਟਰ ਸਾਹਿਬ ਦੱਸਿਆ ਕਿ ਬਾਹਰ ਭੇਜਦੇ ਆਪਾਂ ਬੱਚ- ਇੰਨੇ ਟੀਚਰਾਂ ਨੂੰ ਬਾਹਰ ਭੇਜਣਾ, ਆਪਾਂ ਜੇ ਕੀ ਪਰਸਨ ਉੱਥੋਂ ਬਾਹਰੋਂ ਸੱਦ ਲਈਏ ਤਾਂ ਇੱਥੇ ਟ੍ਰੇਨਿੰਗ ਦੇ ਦਈਏ ਤੇ ਕਿੰਨਾ ਸਰਕਾਰ ਦਾ ਪੈਸਾ ਬਚਦਾ, ਲੋਕਾਂ ਦਾ ਪੈਸਾ ਬਚਦਾ। ਇਦਾਂ ਦੇ ਕੋਈ ਜਿੱਦਾਂ ਮਤਲਬ ਮਤਲਬ ਪੈਸਾ ਜਿਹੜਾ ਲੋਕਾਂ ਦਾ ਵਾ, ਇਹ ਟੈਕਸ ਦੇਣ ਵਾਲੇ ਲੋਕਾਂ ਦਾ, ਉਹਨੂੰ ਆਪਾਂ ਵੇਸਟ ਬਿਨਾਂ ਕੀ ਕਹਿੰਦੇ ਉਹਨੇ ਟੈਕਨੀਕ ਦੇ, ਬਿਨਾਂ ਟੈਕਨੀਕ ਦੇ ਆਪਾਂ ਲੋਕਾਂ ਤੱਕ ਐਵੇਂ ਹੀ ਖਾਉ ਖਰਾਬ ਕਰ ਰਹੇ ਹਾਂ।
ਸਿੱਖਿਆ ਦਾ ਮਿਆਰ ਕਿਵੇਂ ਦੇਖਦੇ ਅੱਜ? ਸਿੱਖਿਆ ਸਿੱਖਿਆ ਤੇ ਕਿੱਦਾਂ ਹੋਊਗਾ ਫਿਰ ਬੱਚਾ ਜਿਹੜਾ ਸਕੂਲਾਂ ਦੇ ਵਿੱਚ ਆ, ਸਰਕਾਰੀ ਸਕੂਲਾਂ 'ਚ? ਸਰਕਾਰੀ ਸਕੂਲ 'ਚ ਤੇ ਚੰਗੇ ਘਰ ਦਾ ਬੱਚਾ ਜੇ ਕਹਿ ਲਈਏ, ਜੇ ਇਹਨਾਂ ਦੇ ਲੀਡਰਸ ਦਾ ਬੱਚਾ ਤੇ ਕੋਈ ਪੜ੍ਹਦਾ ਨਹੀਂ ਪਿਆ।
ਜਿੱਦਾਂ ਨਹੀਂ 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 ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਸਾਨੂੰ ਇੱਕ ਵਾਰ ਇੱਕ ਵਾਰ ਇੱਕ ਲੀਡਰ ਨੇ ਕਿਹਾ ਸੀ ਵੀ ਅਧਿਆਪਕਾਂ ਨੂੰ ਵੀ ਬੱਚੇ ਆਪਣੇ ਇੱਥੇ ਪੜ੍ਹਾਉਣ ਚਾਹੀਦੇ। ਅਸੀਂ ਕਹਿੰਦੇ ਡੀਸੀ ਦਾ ਬੱਚਾ ਵੀ ਆਵੇ ਇੱਥੇ, ਅਸੀਂ ਕਹਿੰਦੇ ਨੇਤਾ ਦਾ ਬੱਚਾ ਵੀ ਇੱਥੇ ਆਵੇ ਔਰ ਇਦਾਂ ਦਾ ਵਾਤਾਵਰਨ ਅਸੀਂ ਵੀ ਲੈ ਆਈਏ ਬੱਚੇ ਇੱਥੇ, ਤਾਂ ਕਿ ਇਹਨਾਂ ਨੂੰ ਪਤਾ ਲੱਗ, ਜਦੋਂ ਇਹਨਾਂ ਦੇ ਬੱਚੇ ਇੱਥੇ ਪੜ੍ਹਨਗੇ ਤੇ ਆਪਣੇ ਆਪ ਪ੍ਰਸ਼ਾਸਨ ਜਿਹੜਾ ਵਾ, ਆਪਣੇ ਆਪ ਸਰਕਾਰਾਂ ਜਿਹੜੀਆਂ ਸੁਚੇ- ਸੁ- ਸੁਚੇਤ ਹੋਣਗੀਆਂ ਤੇ ਜਿਹੜੀਆਂ ਉੱਥੇ ਕਮੀਆਂ ਘਾਟੀਆਂ ਨੇ ਉਹ ਦਿੱਤੀਆਂ ਜਾਣਗੀਆਂ ਔਰ ਜਿਹੜਾ ਅਵੇਸਲਾਪਨ ਅਵੇਸਲਾਪਨ ਕੀ ਬਦਨੀਤੀ ਆ, ਉਹ ਠੀਕ ਹੋ ਸਕਦੀ ਹੈ।
ਮੈਂ ਇਹਦੇ ਤੇ ਨੁਕਤਾ ਕਰਾਂ।
ਜਿਹੜਾ ਸਰਕਾਰ ਦਾ ਦਾਅਵਾ ਕਿ ਐਮਐਨਐਸ ਸਕੂਲ ਐਮਐਨਐਸ ਸਕੂਲ ਖੋਲ੍ਹਤੇ, ਉਹ ਕਿੰਨੇ ਕੁ ਤੁਹਾਨੂੰ ਲੱਗਦਾ ਕਿ ਉਹਦਾ ਬੈਨੀਫਿਟ ਹੈਗਾ?
ਨਹੀਂ, ਉਹ ਤਾਂ ਮੈਂ ਪਹਿਲੇ ਇੱਕ ਗੱਲ ਦੱਸੀ ਹੈ ਕਿ ਐਮੀਨੈਂਟ ਸਕੂਲ ਜਿਹੜੇ ਆ ਨਾ, ਮੈਂ ਕਹਿੰਦਾ ਸਾਰੇ ਐਮੀਨੈਂਸ ਹੋਣੇ ਚਾਹੀਦੇ। ਸਕੀਮ ਚੰਗੀ ਆ, ਚੰਗਾ ਵਾ, ਮਾਈਕਰੋ ਸਟੱਡੀ ਆ ਇਹ, ਪਰ ਇਹ ਸਾਰੇ ਐਮੀਨੈਂਸ ਕਿਉਂ ਨਹੀਂ? ਸਾਰਿਆਂ 'ਚ ਫੈਸਿਲਿਟੀਆਂ ਦਿਓ।
ਉਹ ਖਾਸ ਸਕੂਲ ਚੁਣ ਕੇ ਇਹ ਪ੍ਰਾਈਵੇਟਾਈਜੇਸ਼ਨ ਨੂੰ ਜਾਣ ਵਾਲੀਆਂ ਗੱਲਾਂ ਨੇ। ਬਾਅਦ ਚ ਹੋ ਸਕਦਾ, ਕਿਉਂਕਿ ਇੱਕ ਵਾਰੀ ਤਾਂ ਸਕੂਲ ਵੀ ਅੱਗੇ ਹੀ ਇਸ ਤਰ੍ਹਾਂ ਦੇ ਸਕੂਲ ਹੀ ਵਿਕੇ ਸੀ ਜਿਨ੍ਹਾਂ ਨੂੰ ਹੁਣ ਐਮੀਨੈਂਸ ਕੀਤਾ ਗਿਆ ਵਾ। ਔਰ ਉਹ ਸਕੂਲਾਂ ਦੇ ਵਿੱਚ ਜੇ ਇਦਾਂ ਦੀ ਗੱਲ ਹੋਈ ਵੀ ਇਹ ਕੱਲ ਨੂੰ ਜੋ ਚੱਲ ਪੈਂਦੇ ਆ ਤੇ ਬਾਅਦ ਚ ਪ੍ਰਾਈਵੇਟ ਹੱਥਾਂ 'ਚ ਦੇ ਦਾਂਗੇ, ਤੇ ਇਹ ਪ੍ਰਾਈਵੇਟਾਈਜੇਸ਼ਨ ਤੇ ਉਹਦਾ ਉਦਾਰੀਕਰਨ ਦਾ ਜਿਹੜਾ ਇਹੋ ਜਿਹੀਆਂ ਸਕੀਮਾਂ ਨੇ, ਉਹੀ ਲਾਗੂ ਕਰਨ ਵਾਲੀਆਂ ਗੱਲਾਂ ਨੇ।
ਆ ਜਾ ਕੇ ਫਿਰ ਝੱਲਣਾ ਪੰਜਾਬ ਦੇ ਲੋਕਾਂ ਨੂੰ ਹੀ ਪੈਣਾ।
ਆ ਜਾ ਕੇ ਤੇ ਝੱਲਣਾ ਪੰਜਾਬ ਦੇ ਲੋਕਾਂ ਨੂੰ ਪੈਣਾ, ਬਿਲਕੁਲ ਠੀਕ ਗੱਲ ਆ, ਪਰ ਲੜਨਾ ਵੀ ਇਹੀ ਆ। ਜਿੱਦਾਂ ਤੁਸੀਂ ਦੇਖਿਆ ਅੱਜ ਵੀ ਇੱਥੇ ਬੜਾ ਵੱਡਾ ਸਮਾਗਮ, ਇੱਥੇ ਇਹੋ ਜਿਹੇ ਵਿਚਾਰ ਚਰਚਾ ਕੀਤੀਆਂ ਗਈਆਂ।
ਇੱਕ ਟੀਚਰਸ ਜੇ ਟੀਚਰਸ ਦੇ ਜੇ ਡਿਮਾਂਡਸ ਨੇ ਤੇ ਉਹਨਾਂ ਦੀ ਇੱਕ ਅ, ਕਹਿ ਲਈਏ ਕਿ ਗਰੁੱਪ ਵੀ, ਗਰੁੱਪਿਜ਼ਮ ਵੀ ਬੜਾ ਵਧੀਆ ਵਾ, ਆਪਣੀ ਐਜੂਕੇਸ਼ਨ ਲਈ ਉਹ ਆਵਾਜ਼ ਵੀ ਚੁੱਕਦੇ ਨੇ।
ਨਹੀਂ ਦੇਖੋ, ਉਹ ਵੀ ਜਿਹੜੀ ਐਜੀਟੇਸ਼ਨ ਤੋਂ ਨਾ, ਉਹ ਵੀ ਸਪਲਿਟਸ ਬਣਾਈਆਂ ਗਈਆਂ ਨੇ। ਜਿਹੜੇ ਟੀਚਰ ਕੋਲ ਨਵੇਂ ਭਗਤੇ, ਉਹ ਨਵੀਆਂ ਹਦਾਇਤਾਂ ਲਾ ਦਿੰਦੇ ਆ। ਜਦੋਂ ਨਵੀਆਂ ਹਦਾਇਤਾਂ, ਉਹ ਲੜਾਈ ਉਹ ਲੜਦੇ ਰਹਿੰਦੇ ਆ। ਇਦਾਂ ਸਪਲਿਟਸ ਜਿਹੜੀਆਂ ਵੱਖਰੀਆਂ ਵੱਖਰੀਆਂ ਕਰਦੇ ਨੇ, ਉਹ ਅੱਜ ਕੱਲ੍ਹ ਕਹਿੰਦੇ ਆ ਵੀ ਆਪਾਂ ਵੱਖ-ਵੱਖ ਯੂਨੀਅਨ ਹੋ ਗਈਆਂ। ਇਹ ਡਿਵਾਈਡ ਨਹੀਂ ਹੋਈਆਂ, ਇਹ ਡਿਵਾਈਡ ਕੀਤੀਆਂ ਗਈਆਂ ਨੇ। ਤੇ ਉਹਦਾ ਰਿਜ਼ਲਟ ਜਿਹੜਾ ਵਾ, ਕਈ ਵਾਰੀ ਆਪਾਂ ਟੀਚਰ ਕਈ ਵਾਰੀ ਕਈ ਜਥੇਬੰਦੀਆਂ ਇਕੱਠੇ ਬਹੁਤੇ ਨਹੀਂ ਹੁੰਦੇ, ਕਈ ਵਾਰ ਤੁਹਾਨੂੰ ਲੱਗਦਾ ਕਿ ਗਿਣਤੀ ਘੱਟ ਆ, ਪਰ ਉਹ ਇਹ ਆ ਵੀ ਜਦੋਂ ਪਾੜ ਦਿੱਤਾ, ਜਦੋਂ ਆਪਾਂ ਇੱਕ ਵੇਖਿਆ ਜੀ ਬੱਤੀ ਪੰਤਾਲੀ ਵਾਲੇ ਆ, ਫਲਾਣੇ ਚੌਂਹਠ ਵਾਲੇ ਆ, ਉਹ ਵੱਖਰੇ ਵੱਖਰੇ ਲੜਦੇ ਆ, ਉਹਨਾਂ ਦੀਆਂ ਆਪਣੀਆਂ ਆਪਣੀਆਂ ਡਿਮਾਂਡਾਂ ਨੇ। ਤੇ ਪਰ ਜਿਹੜੀਆਂ ਸਾਂਝੀਆਂ ਡਿਮਾਂਡਾਂ ਨੇ, ਸਰਕਾਰ ਵੇਖੋ ਅਜੇ ਤੱਕ ਡੀਏ ਨਹੀਂ ਦਿੱਤਾ, ਕਿੰਨਾ ਡੀਏ ਜਮ੍ਹਾਂ ਹੋ ਗਿਆ।
ਮਗਰ ਇਹ ਇਹ ਚੀਜ਼ ਬੱਚਿਆਂ ਦੇ ਉੱਤੇ ਇਫੈਕਟ ਕਰਦੀ ਹੈ ਇਹ ਚੀਜ਼।
ਬਿਲਕੁਲ ਕਰਦੀ ਹੈ, ਬਿਲਕੁਲ। ਜੋ ਸਕੂਲਾਂ 'ਚ ਅਧਿਆਪਕ ਨੇ ਰਹਿਣਾ ਨਹੀਂ, ਲੜਾਈ ਤੇ ਹਰ ਵੇਲੇ ਰਹਿਣਾ, ਸੜਕਾਂ ਤੇ ਹਰ ਵੇਲੇ ਰਹਿਣਾ, ਤੇ ਬੱਚਿਆਂ ਨੂੰ ਪੜ੍ਹਾਉਣ ਦਾ ਮੌਕਾ ਕਿੱਥੋਂ ਦਾ? ਦੂਜੇ ਪਾਸੇ ਇਲੈਕਸ਼ਨ ਡਿਊਟੀਆਂ ਇੱਕ ਮਹੀਨੇ ਤੋਂ ਵੱਧ ਹੋ ਗਿਆ ਵਾ, ਕਲਾਸਾਂ ਲੱਗੀਆਂ, ਕਦੀ ਅਧਿਆਪਕ ਨੂੰ ਕਿਸੇ ਕੰਮ 'ਚ ਉਲਝਾਇਆ, ਕਦੀ ਅਧਿਆਪਕ ਨੂੰ ਕਿਸੇ ਕੰਮ 'ਚ ਉਲਝਾਇਆ ਵਾ।
ਗੈਰ ਵਿੱਦਿਅਕ।
ਇਹ ਜਿਹੜੀ ਗੈਰ ਵਿੱਦਿਅਕ ਕੰਮ ਕਰਾਉਣੇ ਆ ਨਾ, ਇਹ ਸਮਝ ਲਓ ਵੀ ਬੱਚਿਆਂ ਨੂੰ ਮਤਲਬ ਬੇੜਾ ਗਰਕ ਕਰਨ ਵਾਲੀ ਗੱਲਾਂ ਨੇ।
ਗੱਲ ਕੀਤੀ ਲੋਕ ਰਾਏ ਸੀ ਪੰਜਾਬ ਦੀ ਬੜੇ ਅਹਿਮ ਮੁੱਦੇ ਤੇ, ਸਿੱਖਿਆ ਦੇ ਮੁੱਦੇ ਤੇ, ਸਰਕਾਰੀ ਸਕੂਲਾਂ ਦੇ ਸਿੱਖਿਆ ਦੇ ਮੁੱਦੇ ਤੇ, ਔਰ ਲੋਕ ਰਾਏ ਜਿਹੜੀ ਸਿੱਧੇ ਤੌਰ ਤੇ ਟੀਚਰਸ ਤੋਂ ਹੀ ਮਿਲੀ ਹੈ ਔਰ ਸਰਕਾਰੀ ਟੀਚਰਸ ਨੇ ਹੀ ਇੱਕ ਜਿਹੜੀ ਇਸ ਹਾਲਾਤਾਂ ਦੇ ਬਾਰੇ, ਉਹਨਾਂ ਸਰਕਾਰੀ ਸਕੂਲਾਂ ਦੇ ਹਾਲਾਤਾਂ ਜਾਂ ਉਹਨਾਂ ਦੀਆਂ ਲੋੜਾਂ ਜਾਂ ਜੋ ਉੱਥੇ ਕਮੀਆਂ ਨੇ, ਜੋ ਅੱਜ ਲੋੜ ਆ ਇੱਕ ਬੱਚਿਆਂ ਨੂੰ, ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਕਿਵੇਂ ਦੀ ਸਿੱਖਿਆ ਦਿੱਤੀ ਜਾ ਸਕੇ, ਉਹਦੇ ਬਾਰੇ ਮੁੱਦੇ ਬਾਰੇ ਪੂਰਾ ਡਿਟੇਲਸ 'ਚ ਜਾਣਕਾਰੀ ਦਿੱਤੀ। ਔਰ ਜਿਹੜੇ ਦਾਅਵੇ ਜਿਹੜੇ ਦਾਅਵੇ ਸਰਕਾਰ ਕਰਦੀ ਹੈ ਕਿ ਸਰਕਾਰੀ ਟੀਚਰਾਂ ਦੀ ਭਰਤੀ ਦੇ ਦਾਅਵੇ ਜਾਂ ਐਮਐਨਐਸ ਸਕੂਲਾਂ ਦੇ ਵੱਡੀ ਦਾਅਵੇ ਕੀਤੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਜ਼ਮੀਨੀ ਹਕੀਕਤ ਉਹਦੀ ਬਹੁਤ ਵੱਖ ਆ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ ਤੋਂ।